ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਟਾਈਮ ਸ਼ਾਮ ਦੇ ਵੱਜ ਚੁੱਕੇ ਆ ਛੇ ਤੇ ਆਪਾਂ ਇੱਧਰ ਦੀਦੀ ਹੁਣਾਂ ਦੇ ਘਰ ਆਏ ਸੀ। ਤੇ ਅੱਜ ਦਾ ਜਿਹੜਾ ਆਪਣਾ ਵਲੌਗ ਹੈ ਵੀ ਬਹੁਤ ਇੰਟਰਸਟਿੰਗ ਫਨੀ ਹੋਣ ਵਾਲਾ ਆ। ਤੇ ਅੱਜ ਆਪਾਂ ਦੀਦੀ ਹੁਣਾਂ ਲੱਗੇ ਇੱਕ ਚੈਲੰਜ ਦੇਣ, ਜਿਹਨੇ ਉਹ ਚੈਲੰਜ ਕੰਪਲੀਟ ਕਰ ਲਿਆ, ਪੂਰਾ ਕਰ ਲਿਆ, ਆਪਾਂ ਉਹਨੂੰ ਦਵਾਂਗੇ ਇਨਾਮ। ਤੇ ਠੀਕ ਆ ਜੀ, ਆਜੋ ਹੁਣ ਬਣੇ ਰਹੋ ਵਲੌਗ ਦੇ ਨਾਲ। ਤਾਂ ਇੱਧਰ ਬੈਕ ਸਾਈਡ ਦੀਦੀ ਹੁਣਾਂ ਰੱਖਿਆ ਹੋਇਆ ਸਾਗ ਚੁੱਲ੍ਹੇ ਤੇ, ਤੇ ਦੀਦੀ ਲੱਗੇ ਉਹ ਕੱਟਣ।
ਇਹ ਸਾਡਾ ਸਾਗ ਸੋਹਣ ਨਹੀਂ ਲੱਗਣ ਗਰਮ ਕਰਨ।
ਲਓ ਵੀ ਲੱਗਾ ਅੱਜ ਸਾਗ ਬਣਦੀ। ਇਹ ਕਾਹਦਾ ਸਾਗ ਆ?
ਇਹ ਤਾਂਦਲੇ ਦਾ।
ਅੱਛਾ, ਇਹਨੂੰ ਕਹਿੰਦੇ ਤਾਂਦਲਾ ਹਨਾ।
ਹਾਂਜੀ।
ਠੀਕ ਆ। ਤੇ ਤੁਹਾਨੂੰ ਇੱਕ ਅੱਜ ਆਪਾਂ ਚੈਲੰਜ ਦੇਣਾ ਆ। ਤੁਸੀਂ ਹਨਾ ਇੱਕੋ ਸਾਹ ਦੇ ਵਿੱਚ ਸੋਲਾਂ ਵਾਰੀ ਤੁਸੀਂ ਇਹ ਕਹਿਣਾ, ਇੱਕ ਪਤੀਲਾ, ਦੋ ਪਤੀਲੇ, ਤਿੰਨ ਪਤੀਲੇ, ਸੋਲਾਂ ਵਾਰੀ ਕਹਿਣਾ ਇੱਕੋ ਹੀ ਸਾਹ 'ਚ, ਵਿੱਚ ਸਾਹ ਨਹੀਂ ਲੈਣਾ।
ਦੱਸੋ ਜੀ।
ਠੀਕ ਆ?
ਕਿੱਦਾਂ?
ਇੱਕ ਸਾਹ 'ਚ ਤੁਸੀਂ ਕਹਿਣਾ ਆ ਵੀ ਮਤਲਬ ਕਿੱਦਾਂ ਵਿੱਚ ਸਾਹ ਨਹੀਂ ਲੈਣਾ, ਰੁਕਣਾ ਨਹੀਂ। ਉਹ
ਸੋਲਾਂ ਵਾਰੀ ਫਿਰ ਤੋਂ ਕਹਿ ਹੋਣਾ ਹੈ।
ਕਹਿ ਕੇ ਟਰਾਈ ਕਰਕੇ ਦੇਖੋ, ਇੱਕ ਸਾਹ 'ਚ ਇੱਕ ਪਤੀਲਾ, ਦੋ ਪਤੀਲਾ, ਇਦਾਂ ਕਰਨੇ ਆ। ਜਿਹਨੇ ਕਹਿਤਾ ਉਹ ਜਿੱਤ ਗਿਆ, ਉਹਨੂੰ ਇਨਾਮ।
ਨਹੀਂ ਕਹਿ ਹੁੰਦਾ ਏਦਾਂ।
ਇਨਾਮ ਵੀ ਦੱਸੋ ਕਾਹਦਾ ਹੈ ਨਾ? ਇਨਾਮ ਤਾਂ ਬਾਅਦ ਚ ਤੁਹਾਨੂੰ ਗਿਫਟ ਦਵਾਂਗੇ, ਪਹਿਲਾਂ ਥੋੜੀ ਦੱਸੀਦਾ ਹੁੰਦਾ।
ਪਹਿਲਾਂ ਤੂੰ ਕਹਿ ਕੇ ਦੇਖ।
ਮੈਂ ਕਹਿ ਕੇ ਟਰਾਈ ਕਰਕੇ ਦੇਖਿਆ, ਮੈਂ ਬਾਅਦ ਚ ਐਂਡ ਚ ਕਹੂੰਗੀ ਜਿਹੜਾ ਨਾ ਕਿਹਾ, ਫਿਰ ਮੈਂ ਸਾਰਿਆਂ ਨੂੰ ਕਹਿ ਕੇ ਵੀਡੀਓ ਬਣਾ ਕੇ ਦੱਸੂੰਗੀ ਨਾ।
ਫਿਰ ਕਹਿ ਹੁੰਦਾ।
ਕਹਿ ਹੁੰਦਾ।
ਇੱਕ ਮਿੰਟ।
ਹਾਂ, ਸਾਹ ਰੋਕ ਕੇ।
ਨਹੀਂ, ਸਾਨੂੰ ਤਾਂ ਇਦਾਂ ਹੀ ਪਤਾ ਲੱਗਿਆ ਵੀ ਕਿੱਦਾਂ ਕਹਿਣਾ, ਪਹਿਲਾਂ ਕਹਿ ਕੇ ਦੱਸ ਮਾੜਾ ਜਿਹਾ।
ਇੱਕ ਪਤੀਲਾ, ਦੋ ਪਤੀਲਾ, ਤਿੰਨ ਪਤੀਲਾ, ਚਾਰ ਪਤੀਲਾ, ਪੰਜ ਪਤੀਲਾ, ਛੇ ਪਤੀਲਾ, ਸੱਤ ਪਤੀਲਾ, ਅੱਠ ਪਤੀਲਾ, ਨੌ ਪਤੀਲਾ, ਦਸ ਪਤੀਲਾ, ਗਿਆਰਾਂ ਪਤੀਲਾ, ਬਾਰਾਂ ਪਤੀਲਾ, ਤੇਰਾਂ ਪਤੀਲਾ, ਚੌਦਾਂ ਪਤੀਲਾ, ਪੰਦਰਾਂ ਪਤੀਲਾ, ਸੋਲਾਂ ਪਤੀਲਾ। ਸਾਹ ਨਹੀਂ ਵਿੱਚ ਲੈਣਾ। ਹੁਣ ਦੇਖ ਲਓ, ਮੈਂ ਕਹਿ ਤਾ, ਤੁਹਾਡਾ ਸ਼ੱਕ ਦੂਰ ਕਰਤਾ।
ਇੱਕ ਪਤੀਲਾ, ਦੋ ਪਤੀਲਾ, ਤਿੰਨ ਪਤੀਲਾ, ਚਾਰ ਪਤੀਲਾ, ਛੇ ਛੇ ਪਤੀਲਾ।
ਪੰਜਵਾਂ ਪਤੀਲਾ ਗਾਇਬ ਹੀ ਕਰਤਾ। ਪੰਜਵਾਂ ਪਤੀਲਾ ਕਿੱਥੇ ਗਾਇਬ ਕਰਤਾ?
ਪੰਜਵਾਂ ਪਤੀਲਾ ਸਾਡਾ ਚੁੱਲ੍ਹੇ ਤੇ ਆ।
ਓਹੋ, ਪੰਜਵਾਂ ਪਤੀਲਾ ਉਹ ਸਾਡਾ ਚੁੱਲ੍ਹੇ ਤੇ ਪਿਆ ਆ। ਹਾਂ, ਸਹੀ ਗੱਲ ਆ।
ਇਹ ਗਲਤ ਹੀ ਹੋਇਆ ਵਾ ਦੀਦੀ, ਚੱਲ ਹੁਣ ਤੇਰੀ ਵਾਰੀ ਆ ਗਈ। ਚੱਲ ਹੁਣ ਦੀਦੀ ਨਹੀਂ ਕਹਿ ਕੇ ਤਾਂ ਦੇਖ।
ਹਾਏ, ਚਲੋ ਦੀਦੀ ਤੁਸੀਂ ਨਹੀਂ ਦੀ ਕਹੋ, ਕਹਿ ਕੇ ਤਾਂ ਦੇਖੋ।
ਮੇਰਾ ਪਤੀਲਾ ਤਾਂ ਚੁੱਲ੍ਹੇ ਤੇ ਆ।
ਦੀਦੀ ਤੁਸੀਂ ਪਹਿਲੇ ਹੀ ਡਰਾਤੇ, ਉਹ ਭੱਜ ਗਏ ਅੰਦਰ ਨੂੰ।
ਦੀ ਕਹਿ ਕੇ ਤਾਂ ਦੇਖ।
ਆਹੋ, ਕਹਿ ਕੇ ਟਰਾਈ ਤਾਂ ਕਰੋ, ਆ ਜਾਓ।
ਇੱਕ ਪਤੀਲਾ, ਦੋ ਪਤੀਲਾ, ਤਿੰਨ ਪਤੀਲਾ, ਚਾਰ ਪਤੀਲਾ, ਪੰਜ ਪਤੀਲਾ, ਛੇ ਪਤੀਲਾ, ਸੱਤ ਪਤੀਲਾ, ਅੱਠ ਪਤੀਲਾ, ਨੌ ਪਤੀਲਾ, ਏਦਾਂ ਰੁਕ ਹੋ ਜਾਂਦਾ ਹਨਾ।
ਆ ਰੁਕ ਗਏ। ਹਾਂ, ਤੁਸੀਂ ਪਿੱਛੇ ਸੋਚੀ ਜਾਓ ਖੜੇ, ਦੇਖੋ ਤੁਸੀਂ ਟਰਾਈ ਕਰਕੇ, ਕੁਛ ਨਹੀਂ ਹੁੰਦਾ।
ਦੀਦੀ ਦਾ ਦੀਦੀ ਦੀ ਪਤਾ ਨਹੀਂ ਕਹਿ ਹੋਣਾ ਯਾਰ, ਨਹੀਂ ਕਹਿ ਹੋਣਾ।
ਨਹੀਂ ਕਹੋ। ਲਓ ਜੀ, ਜਿਹੜਾ ਆਪਾਂ ਚੈਲੰਜ ਦਿੱਤਾ ਸੀ ਉਹ ਤਾਂ ਕੰਪਲੀਟ ਨਹੀਂ ਹੋਇਆ। ਤੇ ਜਿਹੜੇ ਦੂਜੇ ਦੀਦੀ ਆ ਉਹ ਕਹਿੰਦੇ ਵੀ ਮੈਨੂੰ ਸਾਹ ਬਹੁਤ ਚੜਦਾ ਆ, ਵੀ ਮੇਰੇ ਤੋਂ ਨਹੀਂ ਬੋਲ ਹੋਣਾ। ਵੈਸੇ ਉਹਨਾਂ ਨੇ ਆਫ ਕੈਮਰਾ ਬੋਲਿਆ ਸੀ, ਪਰ ਵਿੱਚ ਉਹ ਮੈਨੂੰ ਲੱਗਦਾ ਦਸਵੇਂ ਪਤੀਲੇ ਤੇ ਸਾਹ ਲੈ ਗਏ ਸੀਗੇ। ਤੇ ਆਪਾਂ ਹੁਣ ਚੱਲੀਏ ਆਪਣੇ ਘਰ ਨੂੰ, ਤੇ ਆਪਾਂ ਵੀ ਜਾ ਕੇ ਦਾਲ ਪਾਣੀ ਦੇਖੀਏ, ਬਣਾਈਏ ਰੋਟੀ ਪਾਣੀ। ਤਾਂ ਇੱਧਰ ਦੀਦੀ ਹੁਣਾਂ ਤਾਂ ਆਪਣੇ ਸਾਗ ਵਾਲਾ ਪਤੀਲਾ ਜਿਹੜਾ ਉਹ ਗਾਇਬ ਕਰ ਦਿੱਤਾ ਹੈਗਾ। ਠੀਕ ਹੈ ਜੀ, ਤੇ ਹੁਣ ਆਪਾਂ ਜਿਹੜਾ ਕੋਈ ਵੀ ਮਿਲਿਆ ਤੇ ਆਪਾਂ ਸਾਰਿਆਂ ਨੂੰ ਪੁੱਛਣਾ ਹੈ, ਦੇਖੀਏ ਵੀ ਇਹ ਚੈਲੰਜ ਕੌਣ ਕੰਪਲੀਟ ਕਰਦਾ। ਤੇ ਸਾਰੇ ਜਣੇ ਬਣੇ ਰਹੋ ਵਲੌਗ ਦੇ ਨਾਲ, ਠੀਕ ਹੈ ਜੀ। ਤੇ ਤੁਸੀਂ ਆਪਣਾ ਸਾਗ ਵਾਲਾ ਪਤੀਲਾ ਸਾਂਭੋ ਜਿਹੜਾ ਤੁਸੀਂ ਗਾਇਬ ਕਰ ਦਿੱਤਾ ਹੈਗਾ, ਤੇ ਆਪਾਂ ਵੀ ਚੱਲੀਏ ਹੁਣ।
ਹਾਂਜੀ, ਗੁੱਡ ਮਾਰਨਿੰਗ ਜੀ। ਟਾਈਮ ਹੋ ਗਿਆ ਸਵੇਰ ਦੇ ਨੌਂ ਵੱਜ ਗਏ ਤੇ ਕੱਲ ਦਾ ਜਿਹੜਾ ਆਪਣਾ ਵਲੌਗ ਹੈਗਾ ਉਹ ਥੋੜਾ ਵਿੱਚੇ ਹੀ ਰਹਿ ਗਿਆ, ਆਪਾਂ ਉਹਨੂੰ ਕੰਟੀਨਿਊ ਨਹੀਂ ਕਰ ਸਕੇ ਕਿਉਂਕਿ ਰਾਤ ਨੂੰ ਹਨੇਰਾ ਬਹੁਤ ਹੋ ਗਿਆ ਹੈਗਾ। ਉਸ ਤੋਂ ਬਾਅਦ ਸਾਨੂੰ ਕੋਈ ਮਿਲਿਆ ਨਹੀਂ ਉਹ। ਤੇ ਹੁਣ ਆਪਣਾ ਇੱਧਰ ਆ ਚਾਚਾ ਜੀ ਦਾ ਮੁੰਡਾ, ਜਾਣੀ ਕਿ ਮੇਰਾ ਦੇਰ ਲਵ, ਇਹ ਬੈਠਾ ਹੈ ਟਰੈਕਟਰ ਤੇ, ਇਹਨੂੰ ਪੁੱਛਦੇ ਆ, ਨਾਲ ਨਿਮਰ ਨੂੰ ਪੁੱਛਦੇ ਆ। ਅੱਜ ਇਹ ਦੋਨਾਂ 'ਚ ਕੰਪੀਟੀਸ਼ਨ ਹੋਊਗਾ, ਦੇਖਦੇ ਆ ਵੀ ਦੋਨਾਂ 'ਚੋਂ ਕੌਣ ਜਿੱਤਦਾ, ਉਹਨੂੰ ਆਪਾਂ ਕੈਸ਼ ਇਨਾਮ ਦੇਣਾ ਅੱਜ ਕੈਸ਼। ਦੇਖਦੇ ਆ ਵੀ ਕਿਹੜਾ ਜਿੱਤਦਾ ਆ ਦੋਨਾਂ 'ਚੋਂ। ਠੀਕ ਆ, ਤੁਹਾਨੂੰ ਮੈਂ ਚੈਲੰਜ ਦੇਣਾ ਦੋਨਾਂ, ਦੇਖਦੇ ਕੌਣ ਪੂਰਾ ਕਰਦਾ ਆ। ਚਲੋ ਇੱਧਰ ਨੂੰ, ਇੱਧਰ ਨੂੰ ਮੂੰਹ ਪੇ ਘੁਮਾਓ ਮਾੜੇ ਜਿਹੇ ਆਪਣੇ, ਇੱਧਰ ਨੂੰ ਦੇਖੋ।
ਕੰਮ ਕਰਦਾ ਮੈਂ।
ਲੈ ਇੱਧਰ ਨੂੰ ਤਾਂ ਮੂੰਹ ਕਰ।
ਬੋਲੋ, ਬੁਲਾਓ ਬੁਲਾਓ ਬੋਲੋ।
ਤੁਸੀਂ ਵੇ- ਅੱਛਾ ਪਹਿਲਾਂ ਇੱਧਰ ਨੂੰ, ਮੈਨੂੰ ਨਹੀਂ ਪਤਾ ਫਿਰ ਮੈਨੂੰ ਗੱਲ ਕਰਨ ਦਾ ਇੱਦਾਂ ਵਧੀਆ ਨਹੀਂ ਲੱਗਦਾ ਹੁੰਦਾ ਜਿੰਨਾ ਟਾਈਮ ਇੱਧਰ ਨੂੰ ਕੋਈ ਦੇਖੇ ਨਾ।
ਹਾਂ, ਬੋਲੋ।
ਅੱਛਾ ਮੇਰੀ ਗੱਲ ਸੁਣੋ ਦੋਈ ਜਾਣੇ, ਇੱਕ ਸਾਹ ਦੇ ਵਿੱਚ ਤੁਸੀਂ ਸੋਲਾਂ ਪਤੀਲੇ ਗਿਣਨੇ ਆ, ਇੱਕ ਸਾਹ 'ਚ, ਸਾਹ ਨਹੀਂ ਵਿੱਚ ਲੈਣਾ, ਠੀਕ ਆ?
ਗਲਾ ਘੁੱਟ।
ਗਲਾ ਨਹੀਂ ਘੁੱਟਣਾ ਹੈਗਾ, ਬਸ ਸਾਹ ਨਹੀਂ ਲੈਣਾ।
ਚੱਲ ਬੋਲ।
ਮੇਰੀ ਵਾਰੀ ਆ, ਪਹਿਲਾਂ ਤੂੰ ਬੈਠਾ ਹੈ।
ਮੈਨੂੰ ਨਹੀਂ ਨਾ ਆਉਂਦਾ।
ਪਹਿਲਾਂ ਵੱਡਾ ਚਾਚਾ ਆ ਨਾ, ਚਾਚੇ ਦੀ ਵਾਰੀ ਆ। ਚੱਲ।
ਚਾਚਾ ਤਾਂ ਕਹਿੰਦੇ ਹੀ ਨਹੀਂ ਇਹ।
ਕੀ ਕਹਿੰਦੇ ਆ?
ਓਏ,
ਕੀ ਕਰੀਏ, ਚਾਚਾ ਵਿਚਾਰਾ ਆਪ ਉਨਾ ਗਿਆ।
ਛੋਟਾ ਆ ਮੈਂ।
ਚਾਚਾ ਹਲੇ ਵਿਚਾਰਾ ਛੋਟਾ ਆ, ਭਤੀਜੇ ਵੱਡੇ ਹੋ ਗਏ, ਚਾਚਾ ਛੋਟਾ ਰਹਿ ਗਿਆ।
ਜਾ ਛੋਟਾ।
ਚੱਲ ਕਰ ਸ਼ੁਰੂ।
ਕੀ ਕਹਿਣਾ ਸੀ?
ਪਹਿਲੇ ਹੀ ਮੂੰਹ 'ਚ ਏਦਾਂ ਵੀ ਰਹਿਣ ਦੋ, ਫੇਰ ਤੂੰ ਤਾਂ ਜਿੱਤ ਜਾਣਾ ਨਿਮਰ, ਏਦਾਂ ਕਾਊਂਟ ਨਹੀਂ ਕਰਨਾ ਪਹਿਲਾਂ।
ਇੱਧਰ ਆ ਕਰ, ਸਾਹਮਣੇ ਆ
ਆਹੋ।
ਚੱਲ ਤੂੰ ਬੋਲ।
ਸਾਹਮਣੇ ਆ ਪਹਿਲਾਂ।
ਚਲੋ।
ਕੀ ਕਹਿਣਾ ਕੀ ਆ?
ਸੋਲਾਂ ਵਾਰੀ ਸੋਲਾਂ ਪਤੀਲੇ ਗਿਣਨੇ ਆ, ਠੀਕ ਆ? ਇੱਕ ਸਾਹ 'ਚ, ਵਿੱਚ ਰੁਕਣਾ ਨਹੀਂ, ਸਾਹ ਨਹੀਂ ਲੈਣਾ, ਇੱਕੋ ਹੀ ਸਾਹ 'ਚ।
ਹੂੰ, ਮੇਰਾ ਅੱਗੇ ਦੋ ਸਾਹ ਆ।
ਕੋਈ ਗੱਲ ਨਹੀਂ, ਮੇਰੇ ਨਾਲ ਤਾਂ ਨਹੀਂ ਮਾੜਾ ਹੈਗਾ।
ਮੈਂ ਤਾਂ ਨਹੀਂ ਗਿਆ।
ਕਹਿ, ਟਰਾਈ ਤਾਂ ਕਰ।
ਪਤੀਲੇ ਸੋਲਾਂ।
ਚੱਲ। ਏਦਾਂ ਡਰਦੇ ਵੀ ਪਤਾ ਨਹੀਂ ਇਹਨਾਂ ਨੂੰ ਕੀ ਕਹਿ ਦਿੱਤਾ ਹੁੰਦਾ ਮੈਂ। ਇਹਨਾਂ ਦਾ ਮੈਨੂੰ ਲੱਗਦਾ ਤੁਹਾਨੂੰ ਪੇਪਰਾਂ 'ਚ ਨਹੀਂ ਡਰ ਲੱਗਦਾ ਹੋਣਾ,
ਤਾਂ ਹੀ ਤਾਂ ਫੇਲ ਹੋ ਗਿਆ ਮੈਂ।
ਤਾਂ ਹੀ ਉੱਥੇ ਹੀ ਰਹਿ ਗਏ ਬਸ। ਇੱਕ ਮੈਂ ਹੀ ਇਹਨਾਂ ਦੇ ਟੱਬਰ 'ਚ ਗਿਆਨਵਾਨ।
ਹੂੰ, ਲੈ।
ਚੱਲ ਛੇਤੀ ਦੱਸ।
ਚੱਲ ਬੋਲ ਪਹਿਲਾਂ।
ਚੱਲ ਨੀ ਮੈਂ, ਤੂੰ ਮੇਰਾ ਪੁੱਤ ਸਟਾਰਟ ਕਰ। ਚਾਚੇ ਨੂੰ ਮੱਤ ਦੇ ਮਾੜੀ ਜੀ, ਚਾਚੇ ਨੂੰ ਆਉਂਦਾ ਨਹੀਂ ਕੁਛ ਵੀ।
ਔਖਾ ਹੈ।
ਉਹਨੇ ਲੈ ਗਿਆ ਚਾਚਾ।
ਉਹ ਵੀ ਕਹਿੰਦਾ ਔਖਾ।
ਚੱਲ ਗਿਣ ਤਾਂ ਹੀ, ਕਿੰਨੇ ਗਿਣ ਹੁੰਦੇ ਆ? ਤੁਹਾਡੇ ਨਾਲ ਤਾਂ ਸਿਆਣੇ ਬੰਦੇ ਹੀ ਖਰੇ।
ਹੁਣ
ਇੱਕ ਪਤੀਲਾ, ਦੋ ਪਤੀਲਾ, ਤਿੰਨ ਪਤੀਲੇ, ਚਾਰ ਪਤੀਲਾ, ਪੰਜ ਪਤੀਲਾ, ਛੇ ਪਤੀਲਾ, ਸੱਤ ਪਤੀਲਾ, ਅੱਠ ਪਤੀਲਾ, ਨੌ ਪਤੀਲਾ, ਦਸ ਪਤੀਲਾ, ਗਿਆਰਾਂ ਪਤੀਲਾ, ਬਾਰਾਂ ਪਤੀਲਾ, ਤੇ ਤੇਰਾਂ ਪਤੀਲਾ, ਚੌਦਾਂ ਪਤੀਲਾ, ਪੰਦਰਾਂ ਪਤੀਲਾ, ਸੋਲਾਂ ਪਤੀਲਾ, ਬਸ।
ਆ ਸਾਹ ਲੈ ਗਿਆ।
ਹਾਂ, ਸਾਹ ਨਹੀਂ ਲਿਆ ਹਨਾ?
ਲਿਆ ਤਾਂ ਹੈ।
ਨਹੀਂ ਲਿਆ।
ਕਦੋਂ ਲੈ ਲਿਆ?
ਝੂਠ ਬੋਲਦਾ, ਲਿਆ ਤਾਂ।
ਕੋਈ ਨਹੀਂ, ਵੀਡੀਓ ਚੱਲਦੀ ਆ ਵੀ ਆਪਣੇ ਜਿਹੜੇ ਯੂਟਿਊਬਰ ਫੈਮਿਲੀ ਸਾਰੇ ਜਣੇ ਦੱਸਿਓ ਵੀ ਮੁੰਡੇ ਨੇ ਸਾਹ ਲਿਆ ਕਿ ਨਹੀਂ ਲਿਆ। ਮੇਰੇ ਹਿਸਾਬ ਨਾਲ ਤਾਂ ਨਹੀਂ ਲਿਆ।
ਤੂੰ ਬਿਨਾਂ ਸਾਹ ਤੋਂ
ਚੱਲ ਹੁਣ ਤੇਰੀ ਵਾਰੀ।
ਹਾਰ ਗਿਆ ਮੈਂ। ਨੇਵਰ ਬਣੇ ਢਾਈ ਢਾਈ।
ਲੈ,
ਪੰਜ ਪੰਜ ਤੇ ਗਿਣਦੇ, ਚੱਲ ਪੰਜ ਤੇ ਬਹੁਤ ਆ, ਮੇਰਾ ਪੰਜ ਸੌ ਜਾਂਦਾ।
ਕਹਿੰਦਾ ਮੈਂ ਪਹਿਲਾਂ ਹੀ ਹਾਰ ਗਿਆ। ਚੱਲ ਪਹਿਲਾਂ ਚੈਲੰਜ ਕੰਪਲੀਟ ਕਰੀਦਾ ਹੁੰਦਾ, ਚਾਹੇ ਹਾਰੋ ਚਾਹੇ ਜਿੱਤੋ, ਪਹਿਲਾਂ ਹੀ ਨਹੀਂ ਕਦੀ ਹਾਰ ਨਹੀਂ ਮੰਨੀ ਦੀ ਹੁੰਦੀ ਪਹਿਲੇ ਜ਼ਿੰਦਗੀ 'ਚ।
ਉਹ ਮੇਰਾ ਇੱਧਰ ਧਿਆਨ ਹੋਰ ਪਾਸੇ।
ਇਸ ਹਿਸਾਬ ਨਾਲ ਨਹੀਂ ਜਿੱਤਣਾ ਕਦੇ, ਜੇ ਇਸ ਹਿਸਾਬ ਨਾਲ ਤੁਹਾਡੇ ਹਾਲਾਤ ਆ ਤੁਸੀਂ ਜਿੱਤਣਾ ਹੀ ਨਹੀਂ ਹੋ। ਸਾਡੇ ਨਾ ਇੱਥੇ ਜੁੱਤੀਆਂ ਰੱਖਣ ਨੂੰ ਜਿੰਨੇ ਮਰਜ਼ੀ ਰੈਕ ਲੈ ਆਵੋ, ਪਰ ਜਿਹੜੀਆਂ ਜੁੱਤੀਆਂ ਹੈ ਨਾ ਬਾਹਰ ਹੀ ਤੁਰੀਆਂ ਫਿਰਦੀਆਂ ਰਹਿਣੀਆਂ। ਇਹ ਨਹੀਂ ਕਦੀ ਕੋਈ ਪ੍ਰੋਪਰ ਜਗ੍ਹਾ ਤੇ ਸਮਾਨ ਹੁੰਦਾ ਤੁਹਾਡਾ। ਲਓ ਵੀ ਸਿਮਰਨ ਚੱਲੀ ਆਪਣੇ ਨਾਨਕੇ, ਉੱਥੇ ਹੈਗਾ ਤੀਆਂ ਦਾ ਪ੍ਰੋਗਰਾਮ ਤੇ ਕੱਲ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਤੀਆਂ ਦਾ ਪ੍ਰੋਗਰਾਮ, ਠੀਕ ਆ? ਮੈਂ ਵੀ ਆਈ ਤੁਹਾਡੇ ਮਗਰ ਹੀ। ਚਲੋ ਬਾਏ ਬਾਏ, ਰਸ਼ ਪਾਇਆ ਹੈਗਾ।
ਹਾਂਜੀ, ਜਿਹੜਾ ਅੱਜ ਦਾ ਆਪਣਾ ਟਾਸਕ ਸੀਗਾ ਉਹ ਤਾਂ ਕੋਈ ਕੰਪਲੀਟ ਨਹੀਂ ਕਰ ਸਕਿਆ ਤੇ ਨਿਮਰ ਨੇ ਸ਼ਾਇਦ ਕੀਤਾ ਹੈਗਾ, ਤੇ ਇਹ ਤੁਸੀਂ ਸਾਰਿਆਂ ਨੇ ਦੱਸਣਾ ਕਿ ਨਿਮਰ ਨੇ ਵਿੱਚ ਸਾਹ ਲਿਆ ਸੀ ਕਿ ਨਹੀਂ ਲਿਆ ਹੈਗਾ। ਬਾਕੀ ਸਾਰੇ ਬੋਲ ਬੋਲ ਕੇ ਆਫ ਕੈਮਰਾ ਦੇਖ ਦੇਗੇ, ਬਟ ਕੋਈ ਔਨ ਕੈਮਰਾ ਨਹੀਂ ਬੋਲਦਾ ਹੈਗਾ। ਤੇ ਠੀਕ ਹੈ ਜੀ, ਤੁਸੀਂ ਸਾਰੇ ਜਣੇ ਦੱਸਿਓ ਵੀ ਨਿਮਰ ਨੇ ਸਹੀ ਬੋਲਿਆ ਕਿ ਨਹੀਂ ਬੋਲਿਆ। ਤੇ ਦੂਜੀ ਗੱਲ ਇਹ ਕਿ ਸਾਰੇ ਮੈਨੂੰ ਨਾ ਇੰਨੇ ਕਮੈਂਟਸ ਆਏ ਮੇਰੇ ਭੈਣਾਂ ਦੇ, ਜਿਨ੍ਹਾਂ ਨੇ ਕਿਹਾ ਹੈਗਾ ਕਿ ਤੁਸੀਂ YouTube ਬਾਰੇ ਜ਼ਰੂਰ ਦੱਸੋ ਹਨਾ, ਵੀ YouTube ਤੋਂ ਆਪਾਂ ਕਿੱਦਾਂ ਐਡੀਟਿੰਗ ਕਰ ਸਕਦੇ ਆ, ਆਪਣਾ ਥੰਬਨੇਲ ਕਿੱਦਾਂ ਬਣਾ ਸਕਦੇ ਆ ਨਾ, ਵੀ ਸਾਰੀ ਇਹਦੇ ਬਾਰੇ ਫੁੱਲ ਡਿਟੇਲ ਦਿਓ, ਠੀਕ ਆ ਜੀ। ਤੇ ਅੱਜ ਆਪਾਂ ਹੁਣ YouTube ਬਾਰੇ ਗੱਲ ਕਰਾਂਗੇ ਕਿ ਤੁਸੀਂ YouTube ਤੋਂ ਕਿਵੇਂ ਕਮਾਈ ਕਰ ਸਕਦੇ ਆ। YouTube ਮੈਂ ਤੁਹਾਨੂੰ ਪਹਿਲਾਂ ਵੀ ਵਲੌਗ 'ਚ ਦੱਸਿਆ ਹੈਗਾ ਕਿ YouTube ਇੱਕ ਇੱਦਾਂ ਦਾ ਖਜ਼ਾਨਾ ਕਿ ਇਹਦੇ ਤੇ ਜਿੰਨੀ ਤੁਸੀਂ ਮਿਹਨਤ ਕਰੋਗੇ ਉਨਾ ਹੀ ਇਹਦੇ ਤੇ ਫਲ ਪਾਓਗੇ, ਠੀਕ ਆ ਜੀ। ਤੇ ਮੈਂ ਪਹਿਲਾਂ ਗੱਲ ਪੂਰੀ ਆਪਣੀ YouTube ਤੋਂ ਸਟਾਰਟ ਕਰਨ ਤੋਂ ਪਹਿਲਾਂ ਮੈਂ ਆਪਣੀਆਂ ਭੈਣਾਂ ਨੂੰ, ਮਤਲਬ ਕਿ ਮੇਰੇ ਦਿਲ 'ਚ ਇਹ ਹੁੰਦਾ ਕਿ ਮੈਂ ਨਾ ਕੋਈ ਵੀ ਜਾਣਕਾਰੀ ਜੇ ਦੇਣੀ ਆ, ਪਹਿਲਾਂ ਮੈਂ ਮੋਟੀਵੇਟ ਕਰਾਂ ਵੀ ਤੁਸੀਂ ਇਹ ਕੰਮ ਕਰ ਸਕਦੇ ਆ, ਕਦੇ ਵੀ ਆਪਣਾ ਤੁਸੀਂ ਹੌਸਲਾ ਨਾ ਡਿੱਗਣ ਦਿਓ। ਤੇ ਮੈਂ ਆਪਣੀਆਂ ਭੈਣਾਂ ਨੂੰ ਇਹ ਗੱਲ ਕਹਿ ਦੇਵਾਂ ਕਿ ਜਿਨ੍ਹਾਂ ਨੇ YouTube channel ਬਣਾਉਣਾ ਸਟਾਰਟ ਕਰਨਾ, ਉਹ ਆਪਣੇ ਮਾਈਂਡ 'ਚ ਇੱਕ ਗੱਲ ਪੱਕੀ ਬਿਠਾ ਲੈਣ ਕਿ ਜਦੋਂ ਵੀ ਤੁਸੀਂ ਚੈਨਲ ਬਣਾਉਂਗੇ ਨਾ, ਤੇ ਪਿੰਡ 'ਚ ਜਾਂ ਰਿਸ਼ਤੇਦਾਰੀ 'ਚ ਕੁਛ ਨਾ ਕੁਛ ਦੋ ਚਾਰ ਲੋਕ ਇੱਦਾਂ ਦੇ ਹੁੰਦੇ ਜਿਹੜਾ ਤੁਹਾਡੇ ਬਾਰੇ ਬੋਲਣਗੇ, ਗੱਲਾਂ ਕਰਨਗੇ, ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਦਿਮਾਗ 'ਚੋਂ ਇਹ ਗੱਲ ਕੱਢਣੀ ਪਊਗੀ ਕਿ ਲੋਕ ਕੀ ਕਹਿਣਗੇ, ਕਿਉਂਕਿ ਹਰੇਕ ਵਲੌਗ ਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਦੀ ਹਾਂ ਕਿ ਲੋਕਾਂ ਦੀ ਪਰਵਾਹ ਨਾ ਕਰੋ। ਦੇਖੋ, ਜਦੋਂ ਤੁਹਾਡੇ ਤੇ ਕੋਈ ਵੀ ਟਾਈਮ ਇੱਦਾਂ ਦਾ ਹੁੰਦਾ ਨਾ, ਲੋਕ ਨਹੀਂ ਤੁਹਾਡੇ ਨਾਲ ਆ ਕੇ ਖੜਦੇ। ਜਦੋਂ ਤੁਸੀਂ ਫਾਈਨੈਂਸ਼ੀਅਲੀ ਤਗੜੇ ਹੋਵੋਗੇ, ਸਟਰੋਂਗ ਹੋਵੋਗੇ, ਤਾਂ ਤੁਸੀਂ ਆਪ ਆਪਣੀ ਫੈਮਿਲੀ ਦੇ ਨਾਲ ਸਟੈਂਡ ਹੋ ਸਕਦੇ ਆ, ਹਨਾ। ਲੋਕਾਂ ਦਾ ਹੁੰਦਾ ਵੀ ਬੋਲਣਾ ਕੰਮ, ਤੇ ਤੁਸੀਂ ਇਹ ਕੰਮ ਤੇ ਧਿਆਨ ਨਹੀਂ ਦੇਣਾ ਹੈਗਾ, ਤੇ ਤੁਸੀਂ ਆਪਣੇ ਕੰਮ ਤੇ ਕੰਸੰਟਰੇਟ ਕਰਨਾ ਕਿ ਤੁਸੀਂ ਆਪਣੇ ਕੰਮ ਨੂੰ ਕਿਵੇਂ ਅੱਗੇ ਲੈ ਕੇ ਜਾ ਸਕਦੇ ਆ, ਠੀਕ ਆ ਜੀ। ਤੇ ਮੈਂ ਪਹਿਲੇ ਇਹ ਦੱਸ ਦਿੱਤਾ ਕਿ ਲੋਕਾਂ ਦੀ ਪਰਵਾਹ ਨਹੀਂ ਕਰਨੀ, ਕਿਉਂਕਿ ਜਦੋਂ ਮੈਂ ਚੈਨਲ ਬਣਾਇਆ ਸੀ ਨਾ, ਮੈਂ ਸ਼ੌਂਕ ਸ਼ੌਂਕ ਦੇ ਵਿੱਚ ਚੈਨਲ ਬਣਾ ਲਿਆ, ਬਟ ਉਸ ਤੋਂ ਬਾਅਦ ਮੈਨੂੰ YouTube ਬਾਰੇ ਜਿੱਦਾਂ ਜਿੱਦਾਂ ਪਤਾ ਲੱਗਣ ਲੱਗਾ ਵੀ ਇਹਦੇ ਲਈ ਕੀ ਚਾਹੀਦਾ ਹੁੰਦਾ ਆ, ਵੀ ਕੀ ਇਹਦੇ ਵਿੱਚ ਪ੍ਰੋਫਿਟ ਆ, ਹਨਾ, ਵੀ ਸਾਨੂੰ ਇਨਕਮ ਆਉਂਦੀ ਹੈ ਇਹਦੇ ਤੋਂ। ਤੇ ਉਸ ਤੋਂ ਬਾਅਦ ਥੋੜ੍ਹੇ ਪਿੰਡ ਦੇ ਵਿੱਚ ਗੱਲਾਂ ਹੋਣ ਲੱਗ ਪੈਂਦੀਆਂ ਹੁੰਦੀਆਂ ਕਿ ਫਲਾਨੇ ਦੀ ਨੂੰਹ ਚੈਨਲ ਬਣਾਇਆ, ਵੀਡੀਓ ਬਣਾਉਂਦੀ ਆ। ਤੇ ਜਿਹੜੀ ਮੇਰੀ ਭੈਣ ਨੇ ਚੈਨਲ ਬਣਾਉਣਾ, ਤੇ ਮੈਂ ਨਾ ਪਹਿਲੇ ਦੱਸਦਾ ਕਿ ਦੋ ਚਾਰ ਪਿੰਡ ਦੇ ਵਿੱਚ ਇੱਦਾਂ ਦੇ ਲੋਕ ਹੁੰਦੇ ਆ ਜਿਹੜੇ ਤੁਹਾਡੇ ਬਾਰੇ ਬੋਲਣਗੇ, ਤੇ ਤੁਸੀਂ ਇਹ ਪਰਵਾਹ ਨਹੀਂ ਕਰਨੀ। ਤੇ ਖੁਦ ਸਾਡੇ ਪਿੰਡ ਦੇ ਵਿੱਚ ਵੀ ਦੋ ਚਾਰ ਹੀ, ਮੈਂ ਜ਼ਿਆਦਾ ਨਹੀਂ ਕਹੂੰਗੀ, ਸਿਰਫ ਦੋ ਚਾਰ ਲੋਕ ਇੱਦਾਂ ਦੇ ਆ ਜਿਹੜੇ ਗੱਲਾਂ ਕਰਦੇ ਆ, ਬਟ ਮੇਰੀ ਫੈਮਿਲੀ ਦਾ ਮੇਰੇ ਨਾਲ ਬਹੁਤ ਸਾਥ ਆ।
ਤੇ ਤੁਹਾਡੀ ਫੈਮਿਲੀ ਦੀ ਵੀ ਤੁਹਾਨੂੰ ਫੁੱਲ ਸਪੋਰਟ ਹੋਣੀ ਚਾਹੀਦੀ ਆ। ਜੇਕਰ ਤੁਸੀਂ ਅਨਮੈਰਿਡ ਆ ਤਾਂ ਤੁਹਾਡੀ ਫੈਮਿਲੀ ਦੀ ਸਪੋਰਟ, ਤੁਹਾਡੇ ਪੇਰੈਂਟਸ ਦੀ ਸਪੋਰਟ ਚਾਹੀਦੀ ਆ। ਜੇਕਰ ਤੁਸੀਂ ਅਨਮੈਰਿਡ ਆ ਤੇ ਤੁਹਾਡੇ ਲਾਈਫ ਪਾਰਟਨਰ ਦੀ ਤੁਹਾਨੂੰ ਸਪੋਰਟ ਹੋਣੀ ਬਹੁਤ ਜ਼ਰੂਰੀ ਆ, ਠੀਕ ਆ ਜੀ। ਕਿਉਂਕਿ ਕੋਈ ਵੀ ਕੰਮ ਆ ਤੁਸੀਂ ਆਪਣੀ ਫੈਮਿਲੀ ਤੋਂ ਬਿਨਾਂ ਨਹੀਂ ਹੈ ਨਾ ਕਰ ਸਕਦੇ। ਹਰੇਕ ਕੰਮ ਦੇ ਵਿੱਚ ਤੁਹਾਡੀ ਫੈਮਿਲੀ ਦੀ ਸਪੋਰਟ ਬਹੁਤ ਹੋਣੀ ਜ਼ਰੂਰੀ ਆ। ਜੇਕਰ ਤੁਸੀਂ ਸਹੀ ਕੰਮ ਕਰਨਾ ਚਾਹੁੰਦੇ ਨਾ, ਫਿਰ ਤਾਂ ਚਲੋ ਕੋਈ ਗੱਲ ਨਹੀਂ ਹੈ ਨਾ, ਗਲਤ ਕੰਮ ਤੇ ਕਦੀ ਨਾ ਤੁਰੋ ਤੇ ਗਲਤ ਕੰਮਾਂ ਦਾ ਤੁਹਾਨੂੰ ਪਤਾ ਹੀ ਹੈ ਨਤੀਜੇ ਮਾੜੇ ਹੁੰਦੇ ਆ। ਸੋ YouTube ਇੱਕ ਇੱਦਾਂ ਦੀ ਚੀਜ਼ ਆ ਵੀ ਜਿਹਦੇ ਤੇ ਆਪਾਂ ਨਾ ਆਪਣਾ ਜੇ ਵਧੀਆ ਕੰਟੈਂਟ ਰੱਖਾਂਗੇ ਨਾ ਤਾਂ ਸਾਨੂੰ ਉਹ ਤੋਂ ਬਹੁਤ ਵਧੀਆ ਇਨਕਮ ਹੋ ਸਕਦੀ ਹੈ, ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਇਹ ਗੱਲ ਦਿਮਾਗ ਚੋਂ ਕੱਢ ਦਿਓ ਕਿ ਲੋਕ ਕੀ ਕਹਿਣਗੇ, ਕਿਉਂਕਿ ਲੋਕਾਂ ਦੀ ਨਹੀਂ ਪਰਵਾਹ ਕਰਨੀ। ਮੈਂ ਇੱਕ ਵਲੌਗ ਦੇ ਵਿੱਚ ਪਹਿਲਾਂ ਵੀ ਦੱਸਿਆ ਹੋਇਆ ਹੈਗਾ ਕਿ ਜਦੋਂ ਮੈਂ ਸਟਾਰਟ ਕੀਤਾ ਹੈਗਾ ਤੇ ਮੇਰੇ ਮਾਈਂਡ 'ਚ ਹੈ ਨਾ ਵੀ ਇਹ ਗੱਲ ਪੱਕੀ ਸਾਰਿਆਂ ਨੇ ਬਿਠਾਤੀ ਸੀਗੀ ਵੀ ਤੇਰੀਆਂ ਗੱਲਾਂ ਕਰਨੀਆਂ ਲੋਕਾਂ ਨੇ, ਬਟ ਤੂੰ ਇਹ ਗੱਲ ਤੇ ਧਿਆਨ ਨਹੀਂ ਦੇਣਾ ਕਿ ਲੋਕ ਕੀ ਕਹਿਣਗੇ। ਤੇ ਰੱਬ ਵੱਲੋਂ ਮੇਰੇ ਫਰੈਂਡ ਸਰਕਲ, ਮੇਰੀ ਫੈਮਿਲੀ, ਮੇਰੇ ਰਿਲੇਟਿਵਸ ਇੰਨੇ ਵਧੀਆ ਆ ਨਾ, ਮੇਰੇ ਰੱਬ ਰੱਬ ਦੀ ਕਿਰਪਾ ਆ ਮੇਰੇ ਤੇ ਕਿ ਮੈਨੂੰ ਬਹੁਤ ਵਧੀਆ ਸਾਥ ਮਿਲਿਆ ਹੈ ਕਿ ਜਿਹੜੇ ਮੇਰੇ ਸਾਰੀ ਸਪੋਰਟ ਕਰਦੇ ਆ ਤੇ ਮਤਲਬ ਕਦੀ ਮੇਰਾ ਉਹਨਾਂ ਨੇ ਹੌਸਲਾ ਜਿਹੜਾ ਉਹ ਡਿੱਗਣ ਨਹੀਂ ਦਿੱਤਾ। ਹਰੇਕ ਕੰਮ, ਹਰੇਕ ਗੱਲ ਦੇ ਵਿੱਚ ਮੇਰੀ ਸਪੋਰਟ ਕਰਦੇ ਆ, ਕਦੀ ਮੈਨੂੰ ਇੱਦਾਂ ਨਹੀਂ ਫੀਲ ਹੋਣ ਦਿੱਤਾ ਕਿ ਹਾਂ ਇਹ ਛੱਡ ਰਹਿਣ ਦੇ ਜਾਂ ਕਿੱਦਾਂ। ਮੈਂ ਪਹਿਲਾਂ ਵੀ ਇੱਕ ਵਲੌਗ 'ਚ ਬੋਲਿਆ ਸੀ ਕਿ ਜਿਸ ਦਿਨ ਤੁਹਾਡੀ ਫੈਮਿਲੀ ਕਹੂਗੀ ਨਾ ਇਹ ਕੰਮ ਨਹੀਂ ਕਰਨਾ, ਉਸ ਦਿਨ ਆਪਾਂ ਛੱਡ ਦੇਵਾਂਗੇ ਤੇ ਲੋਕਾਂ ਦੇ ਕਹੇ ਤੇ ਨਹੀਂ ਆਪਾਂ ਛੱਡਦੇ, ਠੀਕ ਆ ਜੀ। ਇਹ ਮੇਰੀਆਂ ਭੈਣਾਂ ਗੱਲ ਪੱਕੀਆਂ ਦਿਮਾਗ 'ਚ ਬਿਠਾ ਲੈਣ ਕਿ ਕਦੀ ਲੋਕਾਂ ਦੀ ਪਰਵਾਹ ਨਾ ਕਰੋ, ਕਿਉਂਕਿ ਦੋ ਚਾਰ ਲੋਕ ਪਿੰਡ ਦੇ ਵਿੱਚ ਜਾਂ ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਐਵੇਂ ਦੇ ਹੁੰਦੇ ਆ ਜੋ ਗੱਲਾਂ ਕਰਨਗੇ, ਠੀਕ ਆ ਜੀ। ਤੇ ਹੁਣ ਆਪਾਂ ਗੱਲ ਕਰਦੇ ਆ YouTube ਦੇ ਚੈਨਲ ਬਾਰੇ ਵੀ ਆਪਾਂ YouTube channel ਬਣਾਉਣਾ। ਸਭ ਤੋਂ ਪਹਿਲਾਂ ਤਾਂ ਚੈਨਲ ਬਣਾਉਣ ਲਈ ਤੁਹਾਨੂੰ ਇੱਕ Gmail I D ਤੇ ਉਹਦਾ ਪਾਸਵਰਡ, ਇਹ ਦੋ ਚੀਜ਼ਾਂ ਜ਼ਰੂਰੀ ਹੁੰਦੀਆਂ। ਤੇ ਤੁਸੀਂ ਨਾ ਇਹ Gmail I D ਜਿਹੜੀ ਵੀ ਬਣਾਉਣੀ ਆ ਤੇ ਪਾਸਵਰਡ ਜਿਹੜਾ ਵੀ ਬਣਾਉਣਾ ਆ, ਉਹ ਤੁਸੀਂ ਇੱਕ ਕਾਪੀ ਤੇ ਨੋਟ ਕਰ ਲਿਓ, ਕਿਉਂਕਿ ਕਈਆਂ ਨੂੰ ਹੁੰਦਾ ਕਿ ਮੇਰੇ ਵਾਂਗੂ ਮੈਂ ਆਪਣੇ ਤੇ ਲਾ ਲੈਂਦੀ ਆ, ਕਿਉਂਕਿ ਮੈਂ ਪਾਸਵਰਡ ਬਹੁਤ ਜਲਦੀ ਭੁੱਲ ਜਾਂਦੀ, ਮੈਨੂੰ ਪਾਸਵਰਡ ਨਹੀਂ ਯਾਦ ਰਹਿੰਦਾ। ਸੋ ਜਿਹਨਾਂ ਨੂੰ ਤਾਂ ਪਾਸਵਰਡ ਯਾਦ ਰਹਿੰਦੇ ਠੀਕ ਹੈ, ਜਿਹਨਾਂ ਨੂੰ ਨਹੀਂ ਯਾਦ ਰਹਿੰਦੇ ਉਹ ਇੱਕ ਕਾਪੀ ਤੇ ਆਪਣਾ Gmail ਤੇ ਪਾਸਵਰਡ ਨੋਟ ਕਰ ਲੈਣ, ਕਿਉਂਕਿ ਹਰੇਕ ਜਗ੍ਹਾ ਤੇ ਪਾਸਵਰਡ ਦੀ ਲੋੜ ਪੈਂਦੀ ਆ ਤੇ ਪਾਸਵਰਡ ਨਹੀਂ ਤੁਹਾਡਾ ਕਦੀ ਤੁਸੀਂ ਭੁੱਲਣੇ ਚਾਹੀਦੇ। ਤੇ ਤੁਸੀਂ YouTube ਦੇ ਉੱਤੋਂ ਦੇਖ ਕੇ ਇੱਕ ਚੈਨਲ ਬਣਾਓ ਵੀ ਉੱਤੇ ਸਾਰੀ ਜਾਣਕਾਰੀ ਦਿੱਤੀ ਹੁੰਦੀ ਆ ਵੀ ਤੁਸੀਂ ਕਿੱਦਾਂ ਪੂਰਾ ਚੈਨਲ ਬਣਾ ਸਕਦੇ ਆ, ਠੀਕ ਆ ਜੀ। ਇਹਦੇ ਲਈ Gmail ਤੇ ਪਾਸਵਰਡ ਦੋ ਚੀਜ਼ਾਂ ਜ਼ਰੂਰੀ ਆ। ਤੇ ਦੂਜੀ ਗੱਲ ਇਹ ਆ ਵੀ ਤੁਸੀਂ ਕੰਟੈਂਟ ਕੰਟੈਂਟ ਤੁਹਾਡੇ ਬਹੁਤ ਵਧੀਆ ਹੋਣੇ ਚਾਹੀਦੇ ਜਿਹੜੇ ਤੁਹਾਨੂੰ ਵਿਊਜ਼ ਆਉਣ। ਸਾਰੀ ਗੱਲ ਜਿਹੜੀ ਹੁੰਦੀ ਆ ਉਹ ਵਿਊਜ਼ ਤੇ ਹੁੰਦੀ ਆ ਤੇ ਜਿਹੜੀ ਇਨਕਮ ਵੀ ਆਉਂਦੀ ਹੁੰਦੀ ਉਹ ਵੀ ਵਿਊਜ਼ ਤੋਂ ਹੀ ਆਉਂਦੀ ਹੁੰਦੀ ਆ, ਠੀਕ ਆ ਜੀ। ਤੇ ਇਹਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਕੀ ਜ਼ਰੂਰੀ ਮੇਨ ਚੀਜ਼ਾਂ ਕਿਹੜੀਆਂ ਜ਼ਰੂਰੀਆਂ, ਚਾਰ ਹਜ਼ਾਰ ਘੰਟੇ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਤੁਹਾਨੂੰ ਇਹ ਜ਼ਰੂਰ ਆ ਇਹਦੇ ਵਿੱਚ ਚਾਹੀਦੇ ਵੀ ਤੁਹਾਡੇ ਚਾਰ ਹਜ਼ਾਰ ਘੰਟੇ ਪੂਰੇ ਹੋਣੇ ਚਾਹੀਦੇ ਆ YouTube ਦੇ ਚੈਨਲ ਉੱਤੇ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਤੁਹਾਡੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਜਾ ਕੇ ਤੁਹਾਡਾ ਚੈਨਲ ਮੋਨੋਟਾਈਜ਼ ਹੁੰਦਾ। ਜਿਵੇਂ ਕਿ ਮੈਂ ਪੰਜਾਬੀ ਭਾਸ਼ਾ ਸਿੱਧਾ ਸਰਲ ਪੰਜਾਬੀ ਭਾਸ਼ਾ 'ਚ ਦੱਸਾਂ ਕਿ ਤੁਹਾਡੇ ਚੈਨਲ ਨੂੰ YouTube ਵੱਲੋਂ ਮਨਜ਼ੂਰੀ ਮਿਲ ਜਾਂਦੀ ਆ। ਜਿਵੇਂ ਕਿ ਆਪਾਂ ਕੱਚਿਆਂ ਦੇ ਵਿੱਚੋਂ ਪੱਕੀ ਨੌਕਰੀ ਦੇ ਵਿੱਚ ਆ ਜਾਂਦੇ ਆ, ਉਸ ਹਿਸਾਬ ਨਾਲ ਇਹ ਹੁੰਦਾ ਆ ਕਿ ਤੁਸੀਂ ਚਾਰ ਹਜ਼ਾਰ ਘੰਟੇ ਪੂਰੇ ਕਰਨੇ ਆ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਪੂਰੇ ਕਰਨੇ ਆ। ਉਸ ਤੋਂ ਬਾਅਦ ਤੁਹਾਡੇ ਚੈਨਲ ਨੂੰ ਮਨਜ਼ੂਰੀ ਦਿੱਤੀ ਜਾਂਦੀ ਆ, ਮੋਨੋਟਾਈਜ਼ ਕੀਤਾ ਜਾਂਦਾ ਆ। ਤੇ ਉਸ ਤੋਂ ਬਾਅਦ ਦੀਆਂ ਜਿਹੜੀਆਂ ਵੀਡੀਓਜ਼ ਹੁੰਦੀਆਂ ਨਾ ਉਹਨਾਂ ਤੇ ਤੁਹਾਨੂੰ ਇਨਕਮ ਹੋਣੀ ਸਟਾਰਟ ਹੋਣੀ ਆ, ਠੀਕ ਆ ਜੀ। ਜਿੰਨਾ ਟਾਈਮ ਤੁਹਾਡੇ ਘੰਟੇ ਨਹੀਂ ਪੂਰੇ ਹੁੰਦੇ ਹੈਗੇ, ਚਾਰ ਹਜ਼ਾਰ ਵਾਚ ਟਾਈਮ ਨਹੀਂ ਪੂਰਾ ਹੁੰਦਾ, ਓਨਾ ਟਾਈਮ ਤੁਹਾਡੇ ਕੋਈ ਵੀ ਤੁਹਾਨੂੰ ਪੈਸਾ ਨਹੀਂ ਆਉਣਾ। ਤੇ ਉਸ ਤੋਂ ਬਾਅਦ ਜਿਹੜੇ ਤੁਹਾਡੇ ਡਾਲਰ ਬਣਨੇ ਸਟਾਰਟ ਹੁੰਦੇ ਆ, ਤੇ ਡਾਲਰ ਕਿਵੇਂ ਬਣਦੇ ਆ ਉਹ ਵੀ ਮੈਂ ਤੁਹਾਨੂੰ ਬਾਅਦ ਚ ਐਂਡ 'ਚ ਦੱਸੂੰਗੀ। ਤੇ ਸਭ ਤੋਂ ਪਹਿਲਾਂ ਤੁਸੀਂ ਕਰਨਾ ਚਾਰ ਹਜ਼ਾਰ ਘੰਟੇ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਪੂਰੇ ਕਰਨੇ ਆ, ਠੀਕ ਆ ਜੀ। ਤੇ ਉਸ ਤੋਂ ਬਾਅਦ ਜੇ ਨਾ ਮੈਨੂੰ ਭੈਣਾਂ ਪੁੱਛਦੀਆਂ ਸੀਗੀਆਂ ਕਿ ਆਪਾਂ ਵੀਡੀਓ ਐਡੀਟਿੰਗ ਕਿੱਦਾਂ ਕਰੀਏ, ਥੰਬਨੇਲ ਕਿੱਦਾਂ ਲਗਾਈਏ ਨਾ, ਉਹ ਮੈਂ ਵੀਡੀਓ ਦੇ ਲਾਸਟ 'ਚ ਇੱਕ ਵੀਡੀਓ ਬਣਾ ਕੇ ਤਾਂ ਤੁਹਾਨੂੰ ਸਾਰਾ ਸਮਝਾ ਦੂੰਗੀ। ਇੱਕ ਵੀ ਐਨ ਐਪ ਆ, ਮੈਂ ਵੀ ਐਨ ਐਪ ਦੇ ਵਿੱਚ ਸਾਰੀ ਵੀਡੀਓ ਐਡਿਟ ਕਰਦੀ ਆ। ਤੇ ਇੱਕ ਪਿਕਸ ਆਰਟ ਹੁੰਦਾ ਆ, ਪਿਕਸ ਲੈਬ, ਇਦਾਂ ਦੇ ਕੁਝ ਐਪ ਹੁੰਦੇ ਆ, ਉਹਦੇ ਵਿੱਚ ਆਪਾਂ YouTube thumbnail ਬਣਾ ਸਕਦੇ ਆ। ਤੇ ਉਹਦੇ ਵਿੱਚ ਮੈਂ ਤੁਹਾਨੂੰ ਪੂਰੀ ਡਿਟੇਲ ਦਊਂਗੀ, ਪੂਰੀ ਸਕਰੀਨ ਦੇ ਨਾਲ ਹੈ ਨਾ ਕਾਪੀ ਕਰਕੇ ਇਹਦੇ ਵਿੱਚ ਐਡਿਟ ਕਰੂੰਗੀ, ਤੇ ਤੁਸੀਂ ਸਾਰੇ ਜਾਣੇ ਉਹ ਦੇਖ ਲਿਓ, ਠੀਕ ਆ ਜੀ। ਤੇ ਹੁਣ ਆਪਾਂ ਕਈਆਂ ਭੈਣਾਂ ਨੂੰ ਇਹ ਹੁੰਦਾ ਕਿ ਆਪਾਂ ਫੇਸ ਨਹੀਂ ਦਿਖਾਉਣਾ, ਤੇ ਬਹੁਤ ਇਦਾਂ ਦੀਆਂ ਵੀਡੀਓਜ਼ ਹੁੰਦੀਆਂ ਕਿ ਜਿਹੜਾ ਬਿਨਾਂ ਫੇਸ ਦਿਖਾਏ ਬਹੁਤ ਪੈਸਾ ਕਮਾ ਰਹੇ ਆ। ਜ਼ਰੂਰੀ ਨਹੀਂ ਕਿ ਤੁਸੀਂ ਫੇਸ ਦਿਖਾ ਕੇ YouTube ਤੇ ਆਉਣਾ ਆ, ਤੁਸੀਂ ਬਿਨਾਂ ਫੇਸ ਦਿਖਾਏ ਕੋਈ ਵੀ ਕੰਮ ਇੱਥੇ YouTube ਤੇ ਕਰ ਸਕਦੇ, ਜਿਵੇਂ ਕੁਕਿੰਗ ਦਾ ਜਾਂ ਹੋਰ ਵੀ ਤੁਹਾਡੇ 'ਚ ਕੋਈ ਕਲਾ ਆ, ਤੁਸੀਂ ਉਹਨੂੰ ਵੀ ਇੱਥੇ ਲਿਆ ਸਕਦੇ YouTube ਤੇ, ਕਿਉਂਕਿ ਸੋਸ਼ਲ ਮੀਡੀਆ ਅੱਜ ਕੱਲ੍ਹ ਇੱਦਾਂ ਦਾ ਕਿ ਇੱਥੇ ਕਿਸਮਤ ਬਦਲਣ ਦਾ ਪਤਾ ਨਹੀਂ ਲੱਗਦਾ ਵੀ ਰਾਤੋਂ ਰਾਤ ਕਦੋਂ ਤੁਹਾਡੀ ਕਿਸਮਤ ਪਲਟ ਜਾਵੇ। ਤੇ ਕਈਆਂ ਭੈਣਾਂ ਨੂੰ ਇਹ ਹੁੰਦਾ ਕਿ ਆਪਾਂ ਫੇਸ ਨਹੀਂ ਦਿਖਾਉਣਾ, ਆਪਾਂ ਬਿਨਾਂ ਫੇਸ ਦਿਖਾਏ YouTube ਤੇ ਕਿੱਦਾਂ ਆ ਸਕਦੇ ਆ। ਤੇ ਸਭ ਤੋਂ ਵੱਡਾ ਸੌਖਾ ਤਰੀਕਾ ਜਿਹੜਾ ਹੈਗਾ ਆ ਕੁਕਿੰਗ। ਕੁਕਿੰਗ ਤੁਸੀਂ ਸਿਰਫ ਇਹ ਆ ਵੀ ਆਪਣਾ ਕੁਕਿੰਗ ਕਰਦਿਆਂ ਦਾ ਤੁਸੀਂ ਵਲੌਗ ਬਣਾਉਣਾ ਆ ਜਾਂ ਵੀਡੀਓ ਬਣਾਉਣੀ ਆ ਬਿਨਾਂ ਫੇਸ ਦਿਖਾਏ, ਕਿਉਂਕਿ ਅੱਜ ਕੱਲ੍ਹ ਇਹਦਾ ਵੀ ਬਹੁਤ ਸੋਰਸ ਟੀਵੀ YouTube ਦੇ ਉੱਤੇ ਚੱਲ ਰਿਹਾ ਆ ਕਿ ਤੁਸੀਂ ਕੁਕਿੰਗ ਦੇ ਵਿੱਚ ਵੀ ਆ ਸਕਦੇ ਆ। ਤੇ ਜੇਕਰ ਤੁਹਾਡੇ ਤੋਂ ਹੋਰ ਵੀ ਵਧੀਆ ਵਧੀਆ ਕੰਟੈਂਟ ਆ ਨਾ, ਜੇ ਵਲੌਗਿੰਗ ਵੀ ਕਰਨੀ ਆ, ਜ਼ਰੂਰੀ ਨਹੀਂ ਕਿ ਤੁਸੀਂ ਆਪਣੇ ਫੇਸ ਦਿਖਾ ਕੇ ਵਲੌਗਿੰਗ ਕਰਨੀ ਆ। ਅਗਰ ਤੁਸੀਂ ਕੋਈ ਇੱਦਾਂ ਟੂਰਿਸਟ ਹੋ ਜਾਂ ਕਿਤੇ ਤੁਸੀਂ ਘੁੰਮਣ ਜਾਣਾ ਜਾਂ ਕਿਤੇ ਵੀ ਜਾਂਦੇ ਹੋ, ਤਾਂ ਤੁਸੀਂ ਉਹਦੀ ਵੀ ਵਲੌਗਿੰਗ ਕਰਕੇ YouTube ਦੇ ਉੱਤੇ ਪਾ ਸਕਦੇ ਆ, ਠੀਕ ਆ ਜੀ। ਤੇ ਅੱਜ ਕੱਲ੍ਹ ਇੱਕ ਹੋਰ ਚੀਜ਼ ਚੱਲੀ ਆ, ਤੇ ਕੋਈ ਵੀ ਜਿੱਦਾਂ ਅੱਜ ਕੱਲ੍ਹ ਗੂਗਲ ਤੇ ਜਿਹੜਾ ਆ, ਗੂਗਲ ਤੇ ਵੀਡੀਓ ਸਟਾਕ ਹੁੰਦੀਆਂ ਆ, ਤੁਸੀਂ ਉੱਤੇ ਸਟਾਕ ਵੀਡੀਓ ਚੱਕਣੀ ਆ, ਠੀਕ ਆ ਜੀ। ਵੀਡੀਓ ਸਟਾਕ ਚੱਕ ਕੇ ਉਹਦੇ ਪਿੱਛੇ ਇਹ ਹੋਣਾ ਚਾਹੀਦਾ ਵੀ ਆਵਾਜ਼ ਤੁਹਾਡੀ ਹੋਣੀ ਚਾਹੀਦੀ ਆ, ਇਹ ਨਹੀਂ ਵੀ ਆਵਾਜ਼ ਕਿਸੇ ਹੋਰ ਦੀ ਹੋਵੇ, ਹੈ ਨਾ, ਤਾਂ ਵੀਡੀਓ ਵੀ ਕਿਸੇ ਹੋਰ ਦੀ ਹੋਵੇ, ਤੁਸੀਂ ਚੱਕ ਕੇ ਉੱਤੇ YouTube ਤੇ ਪਾ ਦਿਓ, YouTube ਉਹਨੂੰ ਮਨਜ਼ੂਰੀ ਨਹੀਂ ਦਿੰਦਾ। ਵੀਡੀਓ ਕਿਸੇ ਹੋਰ ਦੀ ਲਓ ਤੇ ਉਹਦੇ ਪਿੱਛੇ ਆਵਾਜ਼ ਤੁਹਾਡੀ ਹੋਣੀ ਚਾਹੀਦੀ। ਅੱਜ ਤੱਕ ਸਟਾਕ ਵੀਡੀਓ ਬਹੁਤ ਗੂਗਲਸ ਤੇ ਹੁੰਦੀਆਂ। ਜੇਕਰ ਤੁਸੀਂ ਕੁਕਿੰਗ ਕਰਦੇ ਕੁਕਿੰਗ ਕਰਦੇ ਆ ਜਾਂ ਤੁਸੀਂ ਹੋਰਰ ਵੀਡੀਓ ਵੀਡੀਓ ਬਣਾਉਣਾ ਚਾਹੁੰਦੇ ਆ, ਤਾਂ ਇਦਾਂ ਦੀਆਂ ਸਟਾਕ ਵੀਡੀਓ ਗੂਗਲ ਤੇ ਬਹੁਤ ਹੁੰਦੀਆਂ। ਤੁਸੀਂ ਸਟਾਕ ਵੀਡੀਓ ਚੱਕ ਕੇ ਤਾਂ ਉਹਦੇ ਤੇ ਆਪਣੀ ਆਵਾਜ਼ ਲਗਾ ਕੇ ਤੁਸੀਂ ਉਹ ਵੀ ਅਪਲੋਡ ਕਰ ਸਕਦੇ ਆ, ਠੀਕ ਆ ਜੀ। ਤੇ ਸਭ ਤੋਂ ਮੇਨ ਗੱਲ ਜਿਹੜੀ ਮੈਂ ਗਲਤੀ ਕੀਤੀ ਸੀ ਕਿ ਕਾਪੀਰਾਈਟ ਕਾਪੀਰਾਈਟ ਕਦਾ ਕਦੀ ਨਹੀਂ ਤੁਹਾਡੇ ਕੋਈ ਵੀ ਵੀਡੀਓ ਤੇ ਆਉਣਾ ਚਾਹੀਦਾ, ਕਿਉਂਕਿ ਇਹ ਕਿਉਂਕਿ ਮੈਂ ਤਾਂ ਤੁਹਾਨੂੰ ਜਿਵੇਂ ਕਿ ਪਹਿਲਾਂ ਵੀ ਦੱਸਿਆ, ਮੈਂ ਸ਼ੌਂਕ ਸ਼ੌਂਕ ਦੇ ਵਿੱਚ ਚੈਨਲ ਬਣਾਇਆ ਸੀਗਾ, ਬਟ ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਸੀ। ਜਿੱਦਾਂ ਜਿੱਦਾਂ ਮੈਂ ਇਹਦੇ ਬਾਰੇ ਸਰਚ ਕਰਦੀ ਗਈ, ਇਹਦੇ ਵਿੱਚ ਖੁੱਭਦੀ ਗਈ, ਤਾਂ ਉਵੇਂ ਉਵੇਂ ਮੈਨੂੰ ਇਹ ਚੀਜ਼ਾਂ ਬਾਰੇ ਪਤਾ ਲੱਗਾ ਵੀ ਕਾਪੀਰਾਈਟ ਵੀ ਬਹੁਤ ਇਸ ਚੀਜ਼ ਤੇ ਹੁੰਦਾ ਹੈ। ਜਿਵੇਂ ਕਿ ਜੇ ਤੁਸੀਂ ਕਿਤੇ ਵੀ ਵਲੋਗਿੰਗ ਕਰਦੇ ਆ, ਜਾਂ ਤੁਸੀਂ ਕਿਤੇ ਬਾਹਰ ਘੁੰਮਣ ਜਾਂਦੇ ਆ, ਤੇ ਉੱਥੇ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਕੋਈ ਵੀ ਬੈਕਗਰਾਉਂਡ ਤੇ ਗਾਣਾ ਨਹੀਂ ਲੱਗਾ ਹੋਣਾ ਚਾਹੀਦਾ। ਜੇਕਰ ਮੰਨ ਲਓ ਤੁਸੀਂ ਗੱਡੀ 'ਚ ਜਾਂਦੇ ਆ ਤਾਂ ਗੱਡੀ ਦੇ ਵਿੱਚ ਵੀ ਕੋਈ ਗਾਣਾ ਨਹੀਂ ਲੱਗਾ ਹੋਣਾ ਚਾਹੀਦਾ ਤੇ ਕੋਈ ਵੀ ਗਾਣਾ ਤੁਸੀਂ ਉੱਤੇ ਲਗਾ ਨਹੀਂ ਸਕਦੇ। ਜਾਂ ਆਪਾਂ ਵੀਡੀਓ ਵੀ ਐਡਿਟ ਕਰਦੇ ਆ ਨਾ, ਵੀਡੀਓ ਐਡਿਟ ਕਰਦੇ ਆਪਾਂ ਕੁਛ ਵੀ ਉੱਤੇ ਗਾਣਾ ਲਗਾਤਾ ਤੇ ਆਪਾਂ ਉਹ ਵੀ ਨਹੀਂ ਲਗਾ ਸਕਦੇ, ਕਿਉਂਕਿ ਇਹਦਾ ਕਾਪੀਰਾਈਟ ਐਕਸ਼ਨ ਆ ਜਾਂਦਾ ਹੁੰਦਾ ਤੇ ਇਹ ਜਿਹੜੀ ਵੀਡੀਓ ਆ ਜਾਂ ਇਹਦੇ ਨਾਲ ਆਪਣੇ ਚੈਨਲ ਨੂੰ ਵੀ ਇਫੈਕਟ ਪੈਂਦਾ ਤੇ ਇਹਦੇ ਨਾਲ ਚੈਨਲ ਵੀ ਬੰਦ ਹੋ ਸਕਦਾ। ਠੀਕ ਆ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਐਨ ਐਪ ਬਾਰੇ ਤੇ ਪਿਕਸ ਲੈਬ ਬਾਰੇ ਵੀ ਆਪਾਂ ਉਹਦੇ ਵਿੱਚ ਕਿਵੇਂ ਵੀਡੀਓ ਐਡਿਟ ਕਰਨੀ ਆ, ਤੇ ਉਹ ਤੁਸੀਂ ਸਾਰੇ ਜਣੇ ਧਿਆਨ ਨਾਲ ਜ਼ਰੂਰ ਦੇਖਿਓ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਜਾਵਾਂਗੇ ਦੇਖੋ ਪਲੇ ਸਟੋਰ ਦੇ ਵਿੱਚ। ਤੁਹਾਨੂੰ ਮੈਂ ਦੱਸਦੀ ਕਿ ਵੀਡੀਓ ਕਿੱਦਾਂ ਐਡਿਟ ਹੁੰਦੀ ਆ। ਪਲੇ ਸਟੋਰ ਤੋਂ ਜਾ ਕੇ ਆਪਾਂ ਸਭ ਤੋਂ ਪਹਿਲਾਂ ਸਰਚ ਤੇ ਜਾਵਾਂਗੇ। ਸਰਚ ਦੇ ਵਿੱਚ ਆਪਾਂ ਭਰਾਂਗੇ ਵੀ ਐਨ ਐਪ। ਠੀਕ ਆ ਜੀ, ਵੀ ਐਨ ਐਪ ਆ ਦੇਖੋ, ਮੈਂ ਤਾਂ ਭਰਿਆ ਹੋਇਆ ਵੀ ਪਹਿਲਾਂ ਹੀ ਉੱਤੇ ਆ ਗਿਆ। ਤੁਸੀਂ ਧਿਆਨ ਨਾਲ ਦੇਖ ਲਓ ਕਿ V N video editor and maker, ਤੇ ਇਹ ਮੇਰੇ ਫੋਨ 'ਚ ਪਹਿਲਾਂ ਹੀ ਡਾਊਨਲੋਡ ਸੀਗਾ। ਆਪਾਂ ਇਹਨੂੰ ਕਰਾਂਗੇ ਓਪਨ। ਓਪਨ ਕਰਕੇ ਆ ਤੁਸੀਂ ਨੀਚੇ ਦੇਖ ਸਕਦੇ ਆ ਕਿ ਪਲੱਸ ਦਾ ਨਿਸ਼ਾਨ ਆਉਂਦਾ ਆ। ਇੱਥੋਂ ਤੁਸੀਂ ਸਾਰੀਆਂ ਵੀਡੀਓਜ਼ ਐਡਿਟ ਕਰਨੀਆਂ ਆ। ਦੇਖੋ, ਮੇਰੇ ਫੋਨ ਦੇ ਵਿੱਚ ਸਾਰੀਆਂ ਵੀਡੀਓ ਇੱਥੋਂ ਐਡਿਟ ਹੋਈਆਂ ਆ ਤੇ ਆਪਾਂ ਇੱਥੋਂ ਪਲੱਸ ਦੇ ਨਿਸ਼ਾਨ ਤੋਂ ਕੀਤਾ ਓਕੇ। ਉੱਪਰ ਆ ਗਿਆ ਨਿਊ ਪ੍ਰੋਜੈਕਟ। ਨਿਊ ਪ੍ਰੋਜੈਕਟ ਨੂੰ ਓਕੇ ਕਰਕੇ ਤੁਹਾਡੀ ਇੱਥੇ ਸਾਰੀ ਜਿਹੜੀ ਗੈਲਰੀ ਆ ਉਹ ਖੁੱਲ ਜਾਣੀ ਆ। ਤੇ ਮੇਰਾ ਫੋਨ ਥੋੜਾ ਜਿਹਾ ਇੱਥੇ ਸਲੋ ਚੱਲ ਰਿਹਾ ਆ। ਹਾਂਜੀ, ਆ ਦੇਖੋ ਗੈਲਰੀ ਓਪਨ ਹੋ ਗਈ ਆ। ਇਹਦੇ ਵਿੱਚ ਤੇ ਜੇਕਰ ਤੁਸੀਂ ਕੁਝ ਵੀ ਮੰਨ ਲਓ ਵੀਡੀਓ ਐਡਿਟ ਕਰਨੀ ਆ, ਤੁਸੀਂ ਆ ਜਿੰਨੀਆਂ ਵੀ ਤੁਹਾਡੀਆਂ ਵੀਡੀਓਸ ਆ ਵਨ ਟੂ ਹੈ ਨਾ, ਜਿੰਨੀਆਂ ਵੀ ਆ, ਤੁਸੀਂ ਮੰਨ ਲਓ ਇਹਨੂੰ ਇੱਥੇ ਨੈਕਸਟ ਕਰ ਦੇਣਾ। ਠੀਕ ਆ ਜੀ, ਨੈਕਸਟ ਕਰਕੇ ਤੁਹਾਡੀ ਇਹ ਜਿਹੜੀ ਹੈ ਵੀਡੀਓ ਇੱਧਰ ਗੈਲਰੀ ਦੇ ਵਿੱਚੋਂ ਇੱਧਰ ਚਲ ਜਾਣੀ ਆ। ਇਹਦੇ ਵਿੱਚੋਂ ਤੁਸੀਂ ਐਡਿਟ ਕਰਕੇ ਤੁਸੀਂ ਆ ਉੱਪਰ ਜਿਹੜਾ ਨਿਸ਼ਾਨ ਆ ਇਹਨੂੰ ਤੁਸੀਂ ਓਕੇ ਕਰਨਾ ਆ, ਤਾਂ ਇੱਥੋਂ ਤੁਹਾਡੀ ਵੀਡੀਓ ਜਿਹੜੀ ਆ ਐਕਸਪੋਰਟ ਹੋ ਜਾਊਗੀ। ਆ ਦੇਖੋ, ਇਹ ਐਕਸਪੋਰਟ ਕਰਕੇ ਤੁਸੀਂ ਤਾਂ ਇਹ ਤੁਹਾਡੇ ਫੋਨ ਦੀ ਗੈਲਰੀ 'ਚ ਸੇਵ ਹੋ ਜਾਊਗੀ। ਠੀਕ ਆ ਜੀ, ਤੇ ਇੱਥੋਂ ਜਿਹੜੀ ਆ ਵੀਡੀਓ ਦੀ ਲੈਂਥ ਆ, ਤੁਸੀਂ ਵੱਡੀ ਛੋਟੀ ਜਿੰਨੀ ਵੀ ਤੁਸੀਂ ਕੱਟ ਕਰਨੀ ਆ ਜਾਂ ਵਧਾਉਣੀ ਆ ਨਾ, ਇਹ ਸਾਰੀ ਲੈਂਥ ਇੱਥੋਂ ਆ ਜਾਂਦੀ ਆ। ਠੀਕ ਆ ਜੀ, ਜੇਕਰ ਤੁਸੀਂ ਇਹਦੀ ਵੋਇਸ ਵੀ ਆ ਜਿਹੜੀ ਉਹ ਘੱਟ ਵੱਧ ਵੀ ਕਰਨੀ ਆ, ਇੱਥੇ ਤੁਹਾਨੂੰ ਵੋਇਸ ਦਾ ਆਪਸ਼ਨ ਵੀ ਮਿਲ ਜੂਗਾ। ਬਟ ਇਹਦੇ ਵਿੱਚ ਮੈਂ ਕੁਝ ਬੋਲਿਆ ਕਰਕੇ ਵੋਇਸ ਦੀ ਉਹ ਆਪਸ਼ਨ ਨਹੀਂ ਹੈਗਾ। ਜਦੋਂ ਵੀ ਆਪਾਂ ਕੁਝ ਬੋਲਾਂਗੇ ਤਾਂ ਇੱਥੇ ਤੁਹਾਨੂੰ ਨੀਚੇ ਵੋਇਸ ਦੀ ਆਪਸ਼ਨ ਸ਼ੋ ਹੋ ਜੂਗੀ। ਠੀਕ ਆ ਜੀ, ਤੇ ਚਾਹੇ ਜੇ ਤੁਸੀਂ ਕੁਝ ਵੀ ਡਿਲੀਟ ਕਰਨਾ ਤਾਂ ਡਿਲੀਟ ਦੀ ਆਪਸ਼ਨ ਵੀ ਹੈਗੀ ਆ, ਕੱਟ ਦੀ ਆਪਸ਼ਨ ਵੀ ਆ, ਰੋਟੇਟ ਦੀ ਵੀ, ਸਾਰੀਆਂ ਆਪਸ਼ਨਾਂ ਤੁਹਾਨੂੰ ਮਿਲ ਜਾਣਗੀਆਂ। ਠੀਕ ਆ ਜੀ, ਤੇ ਇੱਥੋਂ ਤੁਹਾਨੂੰ ਮੈਂ ਦੱਸ ਦਿੱਤਾ ਕਿ ਇੱਥੋਂ ਤੁਸੀਂ ਆਪਣੀ ਉਹ ਗੈਲਰੀ ਦੇ ਵਿੱਚ ਸੇਵ ਕਰ ਸਕਦੇ ਵੀਡੀਓ ਐਕਸਪੋਰਟ ਕਰਕੇ। ਠੀਕ ਆ ਜੀ, ਉਸ ਤੋਂ ਬਾਅਦ ਜੀ ਆਪਾਂ ਹੁਣ ਜਾਵਾਂਗੇ YouTube ਦਾ ਥੰਬਨੇਲ ਕਿੱਦਾਂ ਬਣਾਉਣਾ ਆ ਉਹ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਫਿਰ ਪਲੇ ਸਟੋਰ ਤੇ ਜਾਵਾਂਗੇ, ਆਪਾਂ ਅੱਗੇ ਬੈਕ।
ਪਲੇ ਸਟੋਰ ਤੇ ਜਾ ਕੇ ਆਪਾਂ ਇੱਥੇ ਸਰਚ ਕਰਾਂਗੇ ਪਿਕਸਲੈਬ, ਜਿਹਦੇ ਵਿੱਚ ਮੈਂ YouTube ਦਾ ਥੰਬਨੇਲ ਬਣਾਉਣੀ ਆ, ਪਿਕਸਲੈਬ, ਠੀਕ ਆ ਜੀ। ਆ ਦੇਖੋ, ਉੱਪਰ ਫਸਟ ਨੰਬਰ ਤੇ ਸ਼ੋ ਹੋਣ ਦਿਆ ਆ। ਆਪਾਂ ਇਹਨੂੰ ਕੀਤਾ ਓਕੇ ਤੇ ਆ ਦੇਖੋ, ਆ ਸ਼ੋ ਹੋ ਗਿਆ। ਮੇਰੇ ਫੋਨ 'ਚ ਡਾਊਨਲੋਡ ਸੀਗਾ ਕਰਕੇ ਇਹਨੂੰ ਆਪਾਂ ਕੀਤਾ ਓਪਨ। ਆ ਦੇਖੋ, ਮੈਂ ਬਣਾ ਰਹੀ ਸੀ ਨਾ, ਤੇ ਆਪਾਂ ਮੈਂ ਤੁਹਾਨੂੰ ਸੌ ਸੌਖੇ ਤਰੀਕੇ ਨਾਲ ਦੱਸ ਦਿੰਦੀ ਕਿ ਤੁਸੀਂ ਆਪਣੇ YouTube ਦਾ ਥੰਬਨੇਲ ਕਿੱਦਾਂ ਚੂਜ਼ ਕਰਨਾ। ਪਹਿਲਾਂ ਆਪਾਂ ਥ੍ਰੀ ਡਾਟ ਤੇ ਜਾਣਾ। ਥ੍ਰੀ ਡਾਟ ਤੋਂ ਜਾ ਕੇ ਆ ਦੇਖੋ, ਸਾਰੀਆਂ ਆਪਸ਼ਨ ਆ ਜਾਂਦੀਆਂ ਆ। ਇਹਦੇ ਵਿੱਚ ਤੁਸੀਂ ਇਮੇਜ ਸਾਈਜ਼ ਦੇਖਣਾ ਆ, ਠੀਕ ਆ ਜੀ। ਇਮੇਜ ਸਾਈਜ਼ ਇਮੇਜ ਸਾਈਜ਼ ਤੇ ਜਾ ਕੇ ਇਹਨੂੰ ਕੀਤਾ ਓਕੇ, ਤੇ ਕਸਟਮ ਦੇ ਅੱਗੇ ਇੱਕ ਹੋਰ ਨਿਸ਼ਾਨ ਆਊਗਾ। ਕਸਟਮ ਤੋਂ ਅੱਗੇ ਤੁਸੀਂ ਇਹ ਨਿਸ਼ਾਨ ਨੂੰ ਕਰਨਾ ਓਕੇ। ਇਹਨੂੰ ਓਕੇ ਕਰਕੇ ਤੁਹਾਡਾ ਅੱਗੇ ਆ ਜਾਊਗਾ YouTube thumbnail. ਚਾਹੇ ਤੁਸੀਂ ਬੈਨਰ ਬਣਾਉਣਾ YouTube ਦਾ, ਚਾਹੇ ਥੰਬਨੇਲ ਬਣਾਉਣਾ, ਇਹਦੇ ਵਿੱਚ ਆਪਸ਼ਨ ਆ ਜਾਊਗੀਆਂ। ਤੁਸੀਂ YouTube thumbnail okay ਕਰਕੇ ਆ ਦੇਖੋ, ਉਸ ਤੋਂ ਬਾਅਦ ਤੁਹਾਡੇ ਪੂਰੇ ਉਹਨਾਂ ਨੇ ਦੱਸ ਦੇਣਾ ਵੀ ਇਹ ਹੁੰਦਾ YouTube ਦਾ ਥੰਬਨੇਲ। ਤਾਂ ਇਹਨੂੰ ਕੀਤਾ ਆਪਾਂ ਓਕੇ, ਤਾਂ ਇੱਥੋਂ ਤੁਸੀਂ ਪਲੱਸ ਦੇ ਨਿਸ਼ਾਨ ਤੋਂ ਤੁਹਾਡੀ ਗੈਲਰੀ ਦਾ ਆਪਸ਼ਨ ਆਉਣਾ। ਇੱਥੋਂ ਤੁਸੀਂ ਕੀਤਾ ਓਕੇ, ਤਾਂ ਇੱਥੋਂ ਲਓ ਜੀ, ਤੁਹਾਡੀ ਸਾਰੀ ਗੈਲਰੀ ਓਪਨ ਹੋ ਜਾਣੀ ਆ। ਤੇ ਆ ਮੈਂ ਪਹਿਲਾਂ ਵੀ ਆ ਦੇਖੋ ਫੋਟੋ ਲਗਾਈ ਹੋਈ ਸੀਗੀ। ਇਹਨੂੰ ਇੱਥੋਂ ਆਪਾਂ ਨੀਚੇ ਓਕੇ ਕਰਕੇ ਉੱਪਰ ਆ ਜਾਣੀ ਆ ਫੋਟੋ। ਤੇ ਆਪਾਂ ਲਿਖਣਾ ਕਿੱਦਾਂ ਆ? ਆਪਾਂ ਪਲੱਸ ਦੇ ਨਿਸ਼ਾਨ ਤੇ ਫੇਰ ਜਾਵਾਂਗੇ, ਇੱਥੇ ਟੈਕਸਟ ਦਾ ਓਕੇ ਕਰਾਂਗੇ। ਆਹ ਦੇਖੋ, ਟੈਕਸਟ ਨੂੰ ਆਪਾਂ ਇੱਧਰ ਕਰ ਲਿਆ। ਇਹਦੀ ਚਾਹੇ ਲੈਂਥ ਤੁਸੀਂ ਛੋਟੀ ਰੱਖ ਲਓ, ਵੱਡੀ ਰੱਖ ਲਓ, ਸਾਰਾ ਤੁਹਾਡੇ ਤੇ ਆ ਵੀ ਤੁਸੀਂ ਕਿੱਡਾ ਕੁ ਥੰਬਨੇਲ ਦਾ ਇਹਦਾ ਬੈਨਰ ਰੱਖਣਾ ਚਾਹੁੰਦੇ ਆ, ਵੀ ਕਿੰਨਾ ਕੁ ਲਿਖਣਾ ਚਾਹੁੰਦੇ ਕੰਟੈਂਟ, ਠੀਕ ਆ ਜੀ। ਤੇ ਜਦੋਂ ਵੀ ਲਿਖਣਾ, ਦੇਖੋ ਇਹ ਨੀਚੇ ਐਡਿਟ ਆਉਂਦਾ, ਇੱਥੋਂ ਆਪਾਂ ਐਡਿਟ ਕਰਨਾ। ਕੁਝ ਵੀ ਲਿਖਣਾ ਆਪਾਂ ਇੱਥੋਂ ਲਿਖਣਾ ਆ। ਆ ਨਿਊ ਟੈਕਸਟ ਆਪਾਂ ਕੱਟ ਕੇ ਇੱਥੇ ਲਿਖਾਂਗੇ ਆਪਾਂ YouTube YouTube ਇਹਨੂੰ ਕਰਤਾ ਓਕੇ ਇੱਧਰੋਂ। ਆ ਦੇਖੋ, ਹੁਣ ਇਹਦੇ ਵਿੱਚ ਆਪਾਂ ਕਲਰ ਕਿੱਦਾਂ ਐਡਿਟ ਕਰਨਾ ਆ? ਨੀਚੇ ਸਾਰੀਆਂ ਹੀ ਆਪਸ਼ਨਾਂ ਹੁੰਦੀਆਂ ਕਲਰ ਦੀਆਂ। ਦੇਖੋ, ਕਲਰ ਆਪਾਂ ਕੀਤਾ ਇੱਥੋਂ ਓਕੇ। ਆ ਲਓ, ਇਹਨੂੰ ਆਪਾਂ ਇਦਾਂ ਕਲਰ ਕਰ ਦਿੱਤਾ ਇਹਦਾ। ਹੁਣ ਆਪਾਂ ਬੈਕਗ੍ਰਾਉਂਡ ਕਿੱਦਾਂ ਚੇਂਜ ਕਰਨਾ? ਆ ਦੇਖੋ, ਇਹਦੇ ਵਿੱਚ ਬੈਕਗ੍ਰਾਉਂਡ ਆ। ਆ ਦੇਖੋ, ਠੀਕ ਆ ਜੀ। ਤੇ ਇਹਨੂੰ ਹੁਣ ਤੁਸੀਂ ਸੇਵ ਕਿੱਦਾਂ ਕਰਨਾ? ਆ ਜਿਹੜਾ ਉੱਪਰ ਨਿਸ਼ਾਨ ਹੁੰਦਾ ਆ ਮੈਮਰੀ ਕਾਰਡ ਦਾ, ਇਹਨੂੰ ਤੁਸੀਂ save as image, save to gallery ਦੇ ਵਿੱਚ ਇਹ ਆ ਜੂਗੀ, ਠੀਕ ਆ ਜੀ। ਹਾਂਜੀ, ਉਮੀਦ ਕਰਦੀ ਕਿ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਜਿਹੜੀ ਵਧੀਆ ਲੱਗੀ ਹੋਊਗੀ ਤੇ ਤੁਸੀਂ ਮੇਰੀਆਂ ਭੈਣਾਂ ਜਿਹੜੀਆਂ ਸਾਰੀਆਂ ਸਮਝ ਚੁੱਕੀਆਂ ਹੋਵੋਗੀਆਂ ਕਿ V N app ਤੇ Pixel app ਦੇ ਵਿੱਚ ਤੁਸੀਂ ਕਿਵੇਂ YouTube thumbnail ਬਣਾ ਸਕਦੇ ਆ ਤੇ ਵੀਡੀਓ ਐਡਿਟ ਕਰ ਸਕਦੇ ਆ। ਤੇ ਹੁਣ ਆਪਾਂ ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਪਲੀਜ਼ ਸਾਰੇ ਜਣੇ ਆਪਣੇ ਇੱਦਾਂ ਹੀ ਪਿਆਰ ਦਿਖਾਉਂਦੇ ਰਹੋ ਤੇ ਜਿਹੜੇ ਫਸਟ ਟਾਈਮ ਮੇਰੇ ਚੈਨਲ ਤੇ ਆ ਆ ਕੇ ਵੀਡੀਓ ਦੇਖ ਰਹੇ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇਕਰ ਹੋਰ ਵੀ ਤੁਸੀਂ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਮੇਰੀਆਂ ਭੈਣਾਂ ਸਾਰੀਆਂ ਜਣੀਆਂ ਕਮੈਂਟਾਂ ਕਰਕੇ ਜ਼ਰੂਰ ਦੱਸਣ। ਤੇ ਆਪਾਂ ਹੁਣ ਤੁਹਾਨੂੰ ਇੱਕ ਨਵੇਂ ਸਵਾਲ, ਨਵੇਂ ਵਲੌਗ ਦੇ ਨਾਲ ਮਿਲਦੇ ਹਾਂ ਤੇ ਹੋ ਸਕੇ ਆਪਾਂ ਤੁਹਾਨੂੰ ਤੀਆਂ ਦਾ ਵਲੌਗ ਵੀ ਦਿਖਾਵਾਂਗੇ। ਤੇ ਸਾਰੇ ਜਾਣੇ ਵੀਡੀਓ ਜ਼ਰੂਰ ਦੇਖਿਓ, ਸ਼ੇਅਰ ਕਰਿਓ, ਆਪਣਾ ਪਿਆਰ ਦਿਓ। Thank you.